ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੈਦਰ ਬਾय ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਤੇ ਅੱਜ ਸ਼ਾਮ ਤੋਂ ਲੈ ਕੇ ਤੇ ਰਾਤ ਦੇ ਵਿਚਕਾਰ ਮੌਸਮ ਕਿਸ ਤਰ੍ਹਾਂ ਦਾ ਬਣਿਆ ਰਹਿ ਸਕਦਾ ਹੈ ਤੇ ਕਿੱਥੇ ਕਿੱਥੇ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਅਗਲੇ ਬਾਰਾਂ ਤੋਂ ਚੌਦਾਂ ਘੰਟੇ ਦੀ ਮੌਸਮ ਦੀ ਗੱਲ ਕਰਾਂਗੇ ਤਾਂ ਕਿੱਥੇ ਕਿੱਥੇ ਕਿਹੋ ਜਿਹਾ ਮੌਸਮ ਰਹਿ ਸਕਦਾ ਹੈ, ਤਾਂ ਸਾਰੀ ਅਪਡੇਟ ਜੋ ਵੀ ਜਾਣਕਾਰੀ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਜੋ ਚਾਰ ਵਜੇ ਦੀਆਂ, ਜੋ ਅੱਜ ਇੱਕ ਫ਼ਰਵਰੀ ਸ਼ਾਮ ਚਾਰ ਵਜੇ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤਾਂ ਇਸ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ, ਵੇਖ ਸਕਦੇ ਹੋ ਪੂਰਬੀ ਆਪਣੇ ਖੇਤਰ ਹੋ ਗਏ, ਠੀਕ ਹੈ, ਉਸ ਪਰ ਮੱਧ ਪੰਜਾਬ ਹੋ ਗਿਆ। ਇੱਥੇ ਕੁਝ ਇਲਾਕਿਆਂ ਵਿੱਚ ਜਿਹੜੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ, ਕੁਝ ਇਲਾਕਿਆਂ ਵਿੱਚ ਹਲਕੀ ਫੁਲਕੀ ਬੱਦਲਵਾਈ ਬਣੀ ਹੋਈ ਏ ਤੇ ਕੁਝ ਮਾਝਾ ਦੁਆਬਾ ਦੇ ਖੇਤਰ, ਕੁਝ ਪੂਰਬੀ, ਕੁਝ ਮੱਧ ਪੰਜਾਬ, ਜਿਵੇਂ ਆਪਾਂ ਕਹਿ ਸਕਦੇ ਹਾਂ ਲੁਧਿਆਣਾ ਦੇ ਆਸ-ਪਾਸ ਖੇਤਰਾਂ ਵਿੱਚ, ਤੇ ਉਸ ਪਰ ਪਟਿਆਲਾ ਹੋ ਗਿਆ, ਸੰਗਰੂਰ, ਮੋਹਾਲੀ, ਫਤਿਹਗੜ੍ਹ ਸਾਹਿਬ, ਰੂਪਨਗਰ, ਅਨੰਦਪੁਰ ਸਾਹਿਬ ਤੇ ਇਸ ਦੇ ਨਾਲ ਲੱਗਦੇ ਜਿਵੇਂ ਜਲੰਧਰ, ਕਪੂਰਥਲਾ ਦੇ ਕੁਝ ਭਾਗਾਂ ਵਿੱਚ, ਤੇ ਉਸ ਤੋਂ ਬਾਅਦ ਉੱਪਰਲੇ ਜਿਵੇਂ ਹੋ ਗਏ ਆਪਣਾ ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ, ਗੁਰਦਾਸਪੁਰ ਦੇ ਇਲਾਕੇ, ਕੁਛ ਅੰਮ੍ਰਿਤਸਰ ਦੇ ਭਾਗ ਹੋ ਗਏ, ਮਲੇਰਕੋਟਲਾ ਦੇ ਹੋ ਗਏ ਕੁਝ ਭਾਗ, ਤੇ ਉਸ ਤੋਂ ਬਾਅਦ ਇਸ ਦੇ ਨਾਲ ਬਰਨਾਲਾ ਦੇ ਕੁਝ ਭਾਗ। ਇਹਨਾਂ ਇਲਾਕਿਆਂ ਵਿੱਚ ਕੁਝ ਇਲਾਕਿਆਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਏ। ਤੇ ਬਾਕੀ ਜਿਹੜੇ ਪੱਛਮੀ ਖੇਤਰ ਹੋ ਗਏ, ਖਾਸ ਕਰ ਸਰਹੱਦੀ ਹੋ ਗਏ ਜਾਂ ਦੱਖਣੀ ਪੰਜਾਬ ਹੋ ਗਿਆ, ਇੱਥੇ ਫਿਲਹਾਲ ਮੌਸਮ ਸਾਫ਼ ਬਣਿਆ ਤੇ ਕਈ ਇਲਾਕਿਆਂ ਵਿੱਚ ਵਧੀਆ ਜਿਹੜੀ ਧੁੱਪ ਲੱਗੀ ਹੋਈ ਏ। ਤਾਂ ਮੇਨ ਜਿਹੜਾ ਸਿਸਟਮ ਸੀ ਹੈਗਾ ਲੰਘ ਗਿਆ, ਠੀਕ ਹੈ। ਹੁਣ ਹਜੇ ਵੀ ਕੁਝ ਕੁ ਖੇਤਰਾਂ ਵਿੱਚ ਹਜੇ ਜਿਹੜੀ ਬੱਦਲਵਾਈ ਬਣੀ ਹੋਈ ਹੈ, ਜਿਵੇਂ ਗੱਲ ਕਰੀਏ ਕੁਝ ਕੁ ਇਲਾਕਿਆਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਏ। ਤੇ ਅੱਜ ਸ਼ਾਮ ਦੇ ਕਰੀਬ ਜਾਂ ਰਾਤ ਦੇ ਕਰੀਬ ਕੁਝ ਕੁ ਮਾੜੇ ਮੋਟੇ ਖੇਤਰਾਂ ਵਿੱਚ ਦਰਜ ਕੀਤਾ ਜਾ ਸਕਦਾ, ਖਾਸ ਕਰ ਪੂਰਬੀ ਖੇਤਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਜਾਂ ਮੱਧ ਪੰਜਾਬ ਦੇ ਕੁਝ ਖੇਤਰ ਹੋ ਗਏ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤ ਸੰਭਾਵਨਾ ਰਹੇਗੀ ਅੱਜ ਸ਼ਾਮ ਨੂੰ ਜਾਂ ਰਾਤ ਨੂੰ। ਤਾਂ ਇਹ ਜਿਹੜਾ ਸਿਸਟਮ ਹੋਵੇਗਾ ਸ਼ਾਮ ਦੇ ਕਰੀਬ ਜਾਂ ਰਾਤ ਦੇ ਕਰੀਬ ਅਗਾ ਲੰਘ ਜਾਏਗਾ, ਯਾਨੀ ਕਿ ਇਸ ਤਰ੍ਹਾਂ ਜਿਹੜੇ ਪਹਾੜਾਂ ਦੇ ਉੱਪਰ ਵੱਲ ਨੂੰ ਮੂਵ ਕਰਦਾ ਚੱਲ ਜਾਏਗਾ ਤੇ ਕਾਫੀ ਇਲਾਕੇ ਜਿਹੜਾ ਮੌਸਮ ਸਾਫ਼ ਹੋ ਜਾਏਗਾ ਹੌਲੀ ਹੌਲੀ ਅੱਜ ਰਾਤ ਦੇ ਕਰੀਬ। ਤੇ ਜਿਹੜਾ ਸਿਸਟਮ ਖਾਸ ਕਰ ਇਸ ਤੇ ਜਿਹੜਾ ਅਸਰ ਹੋਵੇਗਾ ਪੂਰਬੀ ਖੇਤਰ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖਾਸ ਕਰ ਖੇਤਰ ਜਾਂ ਮੱਧ ਪੰਜਾਬ ਦੇ ਕੁਝ ਪੂਰਬੀ ਭਾਗ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤ ਸੰਭਾਵਨਾ ਰਹੇ। ਕਿਤੇ ਕਿਤੇ ਜਿਹੜਾ ਹਲਕੇ ਜਿਵੇਂ ਤੇਜ਼ ਛਰਾਟੇ ਵੇਖਣ ਨੂੰ ਮਿਲ ਸਕਦੇ ਨੇ, ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕੇ ਮੌਸਮ ਸਾਫ਼ ਤੇ ਠੀਕ ਠਾਕ ਬਣਿਆ ਰਹੇਗਾ। ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਲੱਗੇਗਾ ਉਹ ਲੱਗੇਗਾ ਤਿੰਨ, ਚਾਰ, ਪੰਜ ਫ਼ਰਵਰੀ ਦੇ ਦਰਮਿਆਨ ਲੱਗੇਗਾ, ਜੋ ਕਿ ਫਿਰ ਤੋਂ ਪੰਜਾਬ ਵਿੱਚ ਇੱਕ ਵਾਰ ਫਿਰ ਹਲਕੇ ਤੋਂ ਦਰਮਿਆਨਾ ਮੀਂਹ ਦਰਜ ਕੀਤਾ ਜਾਵੇ। ਕਿਤੇ ਕਿਤੇ ਜਿਹੜੀ ਭਾਰੀ ਮੀਂਹ ਦੀ ਵੀ ਝੱਟ ਲੱਗ ਸਕਦੀ ਹੈ ਤੇ ਬਾਕੀ ਉਹ ਤੁਹਾਨੂੰ ਆਪਾਂ ਬਾਅਦ ਵਿੱਚ ਅਪਡੇਟ ਕਰ ਦਾਂਗੇ ਇਸ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਬਾਕੀ ਹੁਣ ਜਿਹੜਾ ਹੌਲੀ ਹੌਲੀ ਸਿਸਟਮ ਹੈਗਾ ਨੂੰ ਆਪਣਾ ਮੂਵ ਕਰਦਾ ਜਾਵੇਗਾ, ਯਾਨੀ ਕਿ ਇਹ ਪੰਜਾਬ ਦੇ ਹੌਲੀ ਹੌਲੀ ਜਿਵੇਂ ਪੰਜਾਬ ਨੂੰ ਜਿਵੇਂ ਹੈਗਾ ਵੱਧ ਜਾਏਗਾ, ਯਾਨੀ ਕਿ ਪਹਾੜਾਂ ਦੇ ਉੱਪਰ ਸ਼ਿਫਟ ਹੋ ਜਾਏਗਾ ਤੇ ਪੰਜਾਬ ਦੇ ਕਾਫੀ ਇਲਾਕੇ ਹੌਲੀ ਹੌਲੀ ਸਾਫ਼ ਹੋਣੇ ਸ਼ੁਰੂ ਹੋ ਜਾਣਗੇ ਅੱਜ ਸ਼ਾਮ ਦੇ ਕਰੀਬ ਜਾਂ ਰਾਤ ਦੇ ਕਰੀਬ। ਤੇ ਅੱਜ ਰਾਤ ਨੂੰ ਇਸ ਦਾ ਜਿਵੇਂ ਪ੍ਰਭਾਵ ਵੇਖਣ ਨੂੰ ਮਿਲ ਸਕਦਾ, ਯਾਨੀ ਕਿ ਰਾਤ ਤੱਕ ਸਿਸਟਮ ਐਕਟਿਵ ਰਹਿ ਸਕਦਾ, ਉਸ ਤੋਂ ਬਾਅਦ ਕਮਜ਼ੋਰ ਹੋ ਜਾਏਗਾ ਸਿਸਟਮ ਜਿਹੜਾ ਹੈਗਾ ਲੰਘ ਜਾਏਗਾ। ਤੇ ਅੱਜ ਰਾਤ ਤੱਕ ਜਿਹੜੀਆਂ ਪੂਰੇ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ, ਯਾਨੀ ਕਿ ਪੂਰਬ ਦਿਸ਼ਾ ਤੋਂ ਹਵਾ ਚੱਲਦੀਆਂ ਰਹਿਣਗੀਆਂ, ਕੁਝ ਦੱਖਣੀ ਪੱਛਮੀ ਹੋ ਗਈਆਂ, ਕੁਝ ਪੂਰਬ ਦਿਸ਼ਾ ਤੋਂ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਤੇ ਕੱਲ੍ਹ ਤੋਂ ਫਿਰ ਜਿਹੜੀ ਉੱਤਰ ਪੱਛਮੀ ਤੇ ਉੱਤਰ ਜਿਵੇਂ ਉੱਤਰੀ ਹਵਾਵਾਂ ਦੀ ਵਾਪਸੀ ਹੋਵੇਗੀ। ਤਾਂ ਫਿਲਹਾਲ ਇਹ ਅਪਡੇਟ, ਕੋਈ ਨਵੀਂ ਜਾਣਕਾਰੀ ਮਿਲਦੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।